ਅੱਜ 40 ਸਾਲ ਬਾਅਦ ਉਹ ਸਾਰੀਆਂ ਚੀਜ਼ਾਂ ਵਾਪਸ ਯਾਦ ਆ ਰਹੀਆਂ ਕਿ ਇਹੋ ਹੀ ਬੈਂਚ ਸੀ ਜਿਨ੍ਹਾਂ ਤੇ ਬੈਠ ਕੇ ਮਾਰਨਿੰਗ ਵਾਕਰਸ ਦੇ ਨਾਤੇ ਅਸੀਂ ਸ਼ਾਖਾ ਤੋਂ ਆਨੇ ਸਾਂ ਤੇ ਇੱਥੇ ਆ ਕੇ ਇਹਨਾਂ ਕੋਲ ਚਾਹ ਪੀਣੀ ਤੇ ਸ਼ਰਮਾ ਜੀ ਦੀਆਂ ਝਿੜਕਾਂ ਖਾਈ ਦੀਆਂ। ਲੋਕ ਕਹਿੰਦੇ ਸੀ ਇਹ ਚਾਹ ਵੇਚਣ ਵਾਲੇ ਕੀ ਕਰਨਗੇ, ਤੇ ਨਰਿੰਦਰ ਮੋਦੀ ਜੀ ਚਾਹ ਵੇਚਣ ਵਾਲੇ, ਜਿਨ੍ਹਾਂ ਨੇ 25 ਕਰੋੜ ਗਰੀਬਾਂ ਦੀ ਜ਼ਿੰਦਗੀ 'ਚ ਪਰਿਵਰਤਨ ਲਿਆਂਦਾ ਹੈ। ਇਹ ਜਿਹੜੀ ਚਾਹ ਹੈ ਨਾ, ਦੇਸ਼ ਭਗਤੀ ਦੀ ਚਾਹ ਹੈ। ਰਾਹੁਲ ਗਾਂਧੀ ਜੀ ਨੇ ਤਿਰੰਗਾ ਕਾਂਗਰਸ ਦਫ਼ਤਰ ਜਾ ਕੇ ਸਰੈਂਡਰ ਕਰ ਦਿੱਤਾ। ਅੰਮ੍ਰਿਤਸਰ ਤਿਆਰ ਬੈਠਾ ਹੈ ਮੋਦੀ ਸਾਹਿਬ ਦੇ ਨਾਲ ਖੜਾ ਹੋਣ ਵਾਸਤੇ। ਔਰ ਤੁਸੀਂ ਪਰਿਣਾਮ ਦੇਖਣਾ, ਅੰਮ੍ਰਿਤਸਰ ਦੇ ਵਿੱਚੋਂ ਸਰਦਾਰ ਤਰਨਜੀਤ ਸਿੰਘ ਜੀ ਸਮੁੰਦਰੀ ਭਾਰੀ ਮਤਾਂ ਨਾਲ ਜਿੱਤਣ। 11 ਕਰੋੜ ਲੋਕਾਂ ਦੇ ਬੈਂਕਾਂ ਦੇ ਅੰਦਰ ਪੈਸਾ ਆ ਰਿਹਾ ਲਗਾਤਾਰ। ਹਰ ਕਿਸਾਨ ਦਾ ਇੱਕ ਇੱਕ ਦਾਣਾ ਔਰ ਉਹਦਾ ਦਾਣੇ ਦਾ ਪੈਸਾ ਉਹਦੇ ਅਕਾਊਂਟ 'ਚ ਜਮ੍ਹਾਂ ਹੋ ਰਿਹਾ, ਪਹਿਲੀ ਵਾਰੀ।
Jan Hetaishi, TRP नहीं, भरोसा आपका।
ਉਸ ਤੋਂ ਬਾਅਦ ਵੀ ਕਈ ਸਾਲ ਮਾਰਨਿੰਗ ਵਾਕਰਸ ਦੇ ਨਾਤੇ ਅਸੀਂ ਸ਼ਾਖਾ ਤੋਂ ਆਨੇ ਸਾਂ ਤੇ ਇੱਥੇ ਆ ਕੇ ਇਹਨਾਂ ਕੋਲ ਚਾਹ ਪੀਣੀ।
ਪਰ ਅੱਜ ਚਾਹ ਸਿਆਸੀ
ਅੱਜ 40 ਸਾਲ ਬਾਅਦ, ਲਗਭਗ 30-35 ਸਾਲ ਬਾਅਦ ਉਹ ਸਾਰੀਆਂ ਚੀਜ਼ਾਂ ਵਾਪਸ ਯਾਦ ਆ ਰਹੀਆਂ ਕਿ ਇਹੋ ਹੀ ਬੈਂਚ ਸੀ ਜਿਨ੍ਹਾਂ ਤੇ ਬੈਠ ਕੇ ਸ਼ਰਮਾ ਜੀ ਦੀਆਂ ਚੁਸਕੀਆਂ ਤੇ ਸ਼ਰਮਾ ਜੀ ਦੀਆਂ ਝਿੜਕਾਂ ਖਾਈ ਦੀਆਂ ਸੀ।
ਅੱਜ ਮੈਸੇਜ ਕੀ ਹੈ ਇਸ ਚਾਹ ਦੇ ਨਾਲ? ਅੱਜ ਸਿਆਸੀ ਹੋ ਗਈ ਚਾਹ।
ਇਹ ਲੋਕ ਕਹਿੰਦੇ ਸੀ ਇਹ ਚਾਹ ਵੇਚਣ ਵਾਲੇ ਕੀ ਕਰਨਗੇ, ਤੇ ਨਰਿੰਦਰ ਮੋਦੀ ਜੀ ਚਾਹ ਵੇਚਣ ਵਾਲੇ, ਜਿਨ੍ਹਾਂ ਨੇ ਦੇਸ਼ ਦੇ ਅੰਦਰ ਗਰੀਬ ਦੀ ਚਿੰਤਾ ਕੀਤੀ, ਗਰੀਬ ਦੀ ਸਮੱਸਿਆ ਦਾ ਹੱਲ ਕੀਤਾ ਔਰ ਅੱਜ ਦੇਸ਼ ਦੇ ਅੰਦਰ 25 ਕਰੋੜ ਗਰੀਬਾਂ ਦੀ ਜ਼ਿੰਦਗੀ 'ਚ ਪਰਿਵਰਤਨ ਲਿਆਂਦਾ ਹੈ। ਇਹ ਜਿਹੜੀ ਚਾਹ ਹੈ ਨਾ, ਦੇਸ਼ ਭਗਤੀ ਦੀ ਚਾਹ ਹੈ। ਇਹ ਖਾਨਦਾਨੀ ਦਵਾਖਾਨਾ ਨਹੀਂ ਹੈਗਾ ਕਿ ਨਹਿਰੂ ਸਾਹਿਬ ਤੋਂ ਬਾਅਦ ਇੰਦਰਾ ਗਾਂਧੀ, ਇੰਦਰਾ ਗਾਂਧੀ ਤੋਂ ਬਾਅਦ ਰਾਜੀਵ ਗਾਂਧੀ, ਰਾਜੀਵ ਗਾਂਧੀ ਤੋਂ ਬਾਅਦ ਸੋਨੀਆ ਗਾਂਧੀ, ਰਾਹੁਲ ਗਾਂਧੀ। ਇਹ ਖਾਨਦਾਨੀ ਦਵਾਖਾਨਾ ਨਹੀਂ, ਇਹ ਜਨਤਾ ਦੇ ਨਾਲ ਜੁੜ ਕੇ ਜ਼ਮੀਨ ਤੋਂ ਨਰਿੰਦਰ ਮੋਦੀ ਜੀ ਆਏ। ਉਹਨਾਂ ਨੂੰ ਗਰੀਬੀ ਕਿਸੇ ਕੋਲ ਪੜ੍ਹਨੀ ਨਹੀਂ ਪਈ, ਗਰੀਬੀ ਜੀ ਕੇ ਆਏ। ਐਸੀ 'ਚ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਜਿਹਨੇ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਅੰਦਰ ਗਰੀਬੀ ਨੂੰ ਇੱਕ ਵੱਡੀ ਲੜਾਈ ਗਰੀਬੀ ਦੇ ਖਿਲਾਫ ਲੜੀ ਹੈ। ਤੁਸੀਂ ਮਿੱਠਾ ਤੇਜ਼ ਲੋਗੇ?
ਸਿਆਸਤ 'ਚ ਕਿਹੜਾ ਮਿੱਠਾ ਚੱਲਦਾ, ਤੇਜ਼ ਚੱਲਦਾ, ਫਿੱਕਾ ਚੱਲਦਾ?
ਦੇਸ਼ ਭਗਤੀ ਦਾ ਮਿੱਠਾ ਚਾਹੀਦਾ।
ਹਾਂ, ਦੇਸ਼ ਭਗਤੀ ਦਾ ਮਿੱਠਾ ਚਾਹੀਦਾ।
ਰਾਹੁਲ ਗਾਂਧੀ ਕਹਿੰਦੇ ਜੋ ਦੇਸ਼ ਭਗਤੀ ਸਾਡੇ 'ਚ ਕਿਸੇ 'ਚ ਨਹੀਂ ਹੈਗੀ, ਦੇਸ਼ ਨੂੰ ਬਣਾਇਆ ਆਪਾਂ।
ਇਸ ਪਿੱਛੇ ਰਾਹੁਲ ਗਾਂਧੀ ਜੀ ਨੇ ਤਿਰੰਗਾ ਕਾਂਗਰਸ ਦਫ਼ਤਰ ਜਾ ਕੇ ਸਰੈਂਡਰ ਕਰ ਦਿੱਤਾ।
ਜੀ ਬਿਲਕੁਲ, ਤੁਸੀਂ ਵੇਖੋਗੇ ਇਸ ਵੇਲੇ ਕਿ ਚਾਹ ਦਾ
ਮੈਂ ਇਕੱਲੇ ਨਹੀਂ ਖਾਧੀਆਂ, ਤੁਸੀਂ ਵੀ ਖਾਧੀਆਂ ਵਾਲੀਆ ਸਾਹਿਬ।
ਜਿਹੜਾ ਵੀ ਇੱਥੇ ਜ਼ਿਆਦਾ ਦੇਰ ਬਹਿੰਦਾ ਸੀ, ਪੰਡਿਤ ਕਹਿੰਦੇ, "ਚਲੋ ਉੱਠੋ, ਕਲਾਸ ਪਹੁੰਚੋ।" ਯਾਦ ਹੈ ਨਾ, ਜਦੋਂ ਪੰਡਿਤ ਦੀ ਦੁਕਾਨ ਤੇ ਚਾਹ ਦਾ ਕੱਪ ਖਤਮ ਹੋਇਆ ਤੇ ਪੰਡਿਤ ਦੀ ਆਵਾਜ਼ ਆਉਂਦੀ, "ਚਲੋ ਵੀ ਚਲੋ, ਪੜ੍ਹਨ ਚੱਲੋ।"
ਚੁੱਘ ਸਾਹਿਬ, ਅੱਜ ਫਿਰ ਪੁਰਾਣੀਆਂ ਯਾਦਾਂ ਤਾਜ਼ਾ ਕੀਤੀਆਂ ਤੁਸੀਂ ਆਪਣੀਆਂ।
ਤੇ ਕਿੰਨਾ ਸਕੂਨ ਮਿਲਿਆ ਖੁਦ, ਮੈਂ ਕਿਹਾ ਅੱਗੇ ਤੁਸੀਂ ਚਾਹ ਬਣਾਈ ਹੈ ਦੁਕਾਨ ਤੇ।
ਸਕੂਨ ਕਿੰਨਾ ਕੁ?
ਇਸ ਤਰ੍ਹਾਂ ਕਿ ਪੁਰਾਣੀਆਂ ਯਾਦਾਂ, 88, 89, 91 ਦੀਆਂ ਯਾਦਾਂ, ਇਹੋ ਹੀ ਜਗ੍ਹਾ ਸੀ ਜਿੱਥੇ ਬਹਿ ਕੇ ਛਾਤਰ ਜੀਵਨ ਸ਼ੁਰੂ ਕੀਤਾ ਸੀ, ਕਾਲਜ ਪੋਲਿਟਿਕਸ ਸ਼ੁਰੂ ਕੀਤੀ ਸੀ। ਔਰ ਜਦੋਂ ਇੱਥੇ ਪੋਲਿਟਿਕਸ ਕਰੀਦੀ ਸੀ ਔਰ ਸਾਰੇ ਲੋਕ ਇੱਥੇ ਆ ਕੇ ਬੈਠੀਦਾ ਸੀ ਇਸੇ ਥਾਂ ਤੇ। ਤੇ ਸ਼ਰਮਾ ਜੀ ਅੱਜ ਦੇ ਕੱਪ ਚਾਹੀਏ, ਕਹਿੰਦੇ ਗਲਾਸ 'ਚ ਵੀ ਭੇਜ ਰਹੇ ਆ। ਉਹ ਗਲਾਸੀਆਂ ਚਾਹ ਦੀਆਂ ਛੋਟੀ ਛੋਟੀਆਂ, ਔਰ ਚਾਹ ਦੀਆਂ ਗਲਾਸੀਆਂ ਦੇ ਨਾਲ ਬੰਦ ਮੱਖਣ ਤੇ ਨਾਲ ਸ਼ਰਮਾ ਜੀ ਦੀਆਂ ਝਿੜਕਾਂ।
ਪਰ ਚੁੱਘ ਸਾਹਿਬ, 8 ਦਿਨ ਬਾਕੀ ਆ, ਕੀ ਇਹ ਚਾਹ ਦਾ ਰੰਗ ਸੀ ਜਾਂ ਸਿਆਸਤ ਦਾ ਰੰਗ ਸੀ?
ਦੇਖੋ ਤੁਸੀਂ, ਇਹ ਚਾਹ ਦਾ ਰੰਗ ਵੀ ਗਾੜ੍ਹਾ ਹੈ ਤੇ ਸਾਡੀ ਸਿਆਸਤ ਦਾ ਰੰਗ ਵੀ ਗਾੜ੍ਹਾ ਹੈ। ਇਹਦੇ ਅੰਦਰ ਵੀ ਕੇਸਰੀਪਨ ਹੈ ਤੇ ਸਾਡੀ ਸਿਆਸਤ 'ਚ ਵੀ ਕੇਸਰੀਪਨ ਹੈ। ਅੰਮ੍ਰਿਤਸਰ ਤਿਆਰ ਬੈਠਾ ਹੈ ਮੋਦੀ ਸਾਹਿਬ ਦੇ ਨਾਲ ਖੜ੍ਹਾ ਹੋਣ ਵਾਸਤੇ, ਔਰ ਤੁਸੀਂ ਪਰਿਣਾਮ ਦੇਖਣਾ, ਅੰਮ੍ਰਿਤਸਰ ਦੇ ਵਿੱਚੋਂ ਸਰਦਾਰ ਤਰਨਜੀਤ ਸਿੰਘ ਜੀ ਸਮੁੰਦਰੀ ਭਾਰੀ ਮਤਾਂ ਨਾਲ ਜਿੱਤਣਗੇ।
ਪਟਿਆਲੇ ਤੇ ਜਲੰਧਰ ਆ ਰਹੇ ਨੇ, ਗੁਰੂ ਕੀ ਨਗਰੀ ਵਿੱਚ ਵੀ ਆਉਣਗੇ ਨਰਿੰਦਰ ਮੋਦੀ ਜਾਂ?
ਪਾਰਟੀ ਦੇ ਪ੍ਰਧਾਨ ਸਾਹਿਬ ਆ ਰਹੇ ਨੇ ਅੰਮ੍ਰਿਤਸਰ। ਲਿਆਓ ਜੀ ਲਿਆਓ। ਮੈਂ ਕਿਹਾ ਸ਼ੈਂਟੀ ਬਾਬ ਉਹ ਆਈ ਨਹੀਂ, ਇਹ ਮੁੰਡਿਆਂ ਦੀ ਵੀ ਚਾਹ ਮੰਗਾਓ ਨਾ ਯਾਰ।
ਚੁੱਘ ਸਾਹਿਬ, ਅੱਜ ਉਹ ਜੋ ਆਪਣੇ ਸਾਥੀਆਂ ਨਾਲ ਬਹਿ ਕੇ ਚਾਹ ਦੀ ਚੁਸਕੀਆਂ ਦਾ ਆਨੰਦ ਮਾਣ ਰਹੇ ਹੋ, ਜੋ ਕਹਿ ਸਕਦੇ
ਪੱਪੂ ਯਾਰ, ਕੋਈ ਪਨੀਰ ਭੁਰਜੀ ਤੇ ਖਵਾ, ਹੁਣ ਕਾਲਜ ਦਾ ਟਾਈਮ ਭੁੱਲ ਗਿਆ ਤੈਨੂੰ ਯਾਰ। ਕਮਲ ਜੀ, ਕੁਰਸੀਆਂ ਫੜੋ ਯਾਰ, ਬਿਠਾਓ ਸਾਰੇ।
ਚੁੱਘ ਸਾਹਿਬ, ਤੁਸੀਂ ਕੇਸਰੀ ਰੰਗ ਕਿਹਾ, ਕੀ ਪਿੰਡਾਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਰੰਗ ਦੇਖਣ ਨੂੰ ਮਿਲ ਰਿਹਾ ਬੀਜੇਪੀ ਨੂੰ ਲੈ ਕੇ?
ਬਿਲਕੁਲ ਸਰ, 11 ਕਰੋੜ ਲੋਕਾਂ ਦੇ ਬੈਂਕਾਂ ਦੇ ਅੰਦਰ ਪੈਸਾ ਆ ਰਿਹਾ ਲਗਾਤਾਰ। ਹਰ ਕਿਸਾਨ ਦਾ ਇੱਕ ਇੱਕ ਦਾਣਾ ਔਰ ਉਹਦਾ ਦਾਣੇ ਦਾ ਪੈਸਾ ਉਹਦੇ ਅਕਾਊਂਟ 'ਚ ਜਮ੍ਹਾਂ ਹੋ ਰਿਹਾ। ਇਹ ਪਹਿਲੀ ਵਾਰੀ ਹੈ।